ਮੇਰਾ ਸਭ ਤੋਂ ਵੱਡਾ ਭਰਾ ਹੈ ਗਾਇ ਜਿਹੜਾ ਸਭ ਤੋਂ ਛੋਟਾ ਭਰਾ ਨਾ 16 ਸਾਲ ਦਾ ਉਹਨੇ ਲਵ ਮੈਰਿਜ ਕਰਾਈ ਗਏ ਉਹਦੇ ਸੋਤੇ ਜਿਹੜੇ ਹੈਗੇ ਨੇ ਉਹਨਾਂ ਨੇ ਸਾਡੇ ਛੁੱਟੇ ਬੱਚੇ ਕਰਵਾਏ ਨੇ ਅੱਗੇ ਠੀਕ ਹੈ ਉਸ ਤੋਂ ਬਾਅਦ ਉਹਨਾਂ ਨੇ ਬੱਚੇ ਸਾਡੇ ਦਿਖਾਏ ਅੱਜ ਰਾਜੀਨਾਮਾ ਹੋ ਗਿਆ ਸੀ ਉਹ ਬੀਐਨ ਮਿਲ ਗਈ ਸੀ ਮੇਰੇ ਭਰਾ ਨੂੰ ਤੇ ਮੇਰੇ ਡੈਡੀ ਨੂੰ ਉਹ ਕੱਟ ਸਾਈਕਲ ਦੀ ਚਾਬੀ ਲੈਣ ਗਏ ਨੇ ਇਹਨਾਂ ਵਿੱਚ ਮੇਰੇ ਛੋਟੇ ਭਰਾ ਨੇ ਤੇ ਸ਼ਿਵਮ ਨੇ ਤੇ ਨਾਲ ਉਹਦੇ ਨਾਲ ਹੋਰ ਮੁੰਡੇ ਹੈਗੇ ਸੀ ਉਹਨਾਂ ਨੇ ਭੱਜ ਕੇ ਇਹਨਾਂ ਨੂੰ ਦੱਤ ਕਰਵਾ ਦੇ ਕਿੱਥੋਂ ਰਹਿ ਪੈ ਇੰਨੇ ਵੇਲੇ ਮੈਂ ਛੋਟਾ ਭਰਾ ਤੇ ਉਸ ਤੋਂ ਵੱਡਾ ਭਰਾ ਹਾਂਜੀ ਭਾਜੀ ਮੇਰਾ ਨਾਮ ਮਮਤਾ ਹੈ ਗਾ ਤੇ ਮੇਰੇ ਭਰਾ ਹੈਗੇ ਤਿੰਨੇ ਇਹ ਸਭ ਤੋਂ ਵੱਡਾ ਭਰਾ ਹੈਗਾ ਏ ਜਿਹੜਾ ਸਭ ਤੋਂ ਛੋਟਾ ਭਰਾ ਨਾ 16 ਸਾਲ ਦਾ ਉਹਨੇ ਲਵ ਮੈਰਿਜ ਕਰਾਈ ਗਏ ਉਹਦੇ ਸੋਹੇ ਜਿਹੜੇ ਹੈਗੇ ਨੇ ਉਹਨਾਂ ਨੇ ਸਾਡੇ ਛੁੱਟੇ ਬੱਚੇ ਕਰਵਾਏ ਨੇ ਅੱਗੇ ਠੀਕ ਹੈ ਉਸ ਤੋਂ ਬਾਅਦ ਉਹਨਾਂ ਨੇ ਪਰਚੇ ਸਾਡੇ ਦਿਖਾਏ ਅਜਾਦੀ ਨਾਮਾ ਹੋ ਗਿਆ ਸੀ ਉਹ ਬੀਲ ਮਿਲ ਗਈ ਸੀ ਮੇਰੇ ਭਰਾ ਨੂੰ ਤੇ ਮੇਰੇ ਡੈਡ ਨੂੰ ਉਹ ਕੱਟ ਸਾਈਕਲ ਦੀ ਚਾਬੀ ਲੈਣ ਗਏ ਨੇ ਇਹਨਾਂ ਵਿੱਚ ਮੇਰੇ ਛੋਟੇ ਭਰਾ ਨੇ ਤੇ ਸ਼ਿਵਮ ਨੇ ਤੇ ਨਾਲ ਉਹਦੇ ਨਾਲ ਹੋਰ ਮੁੰਡੇ ਹੈਗੇ ਸੀ ਉਹਨਾਂ ਨੇ ਫੜ ਕੇ ਇਹਨਾਂ ਨੂੰ ਦੱਤਾਂ ਧਮਾ ਦੇ ਕਿੱਥੇ ਰਹਿਣਾ ਲੱਗੇ ਮੇਰੇ ਭਰਾ ਉਹਨਾਂ ਨੇ ਦਸਤਰ ਮਾਰੇ ਦਾਤਰ ਮਾਰੇ ਉਹ ਲੋ ਦੀ ਗੱਟਾਲੀ ਗਲੀ ਵਿੱਚ ਰਹਿਣ ਵਾਲੇ ਜਿਹੜੇ ਨਾਮ ਕੀ ਨਾਂ ਉਹਦਾ ਨਾਮ ਕੇਤਨ ਸ਼ਿਵਮ ਤੇ ਨਾਲ ਉਹਦਾ ਸੋਰਾ ਵਿੱਕੀ ਤੇ ਨਾਲ ਹੋਰ ਮੁੰਡੇ ਵੀ ਹਿੱਗੇ ਸੀ ਉਹਨਾਂ ਨੇ ਬੁਲਾਏ ਸਿੱਖ ਗੁੰਡੇ ਗੰਡੇ ਕੋਈ ਹਿੱਗੇ ਸੀ ਜਦੋਂ ਉਹਨਾਂ ਨੇ ਦਾਤਰ ਮਾਰੇ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਨਹੀਂ ਬਾਜੀ ਅਸੀਂ ਨਹੀਂ ਕਿ ਕਿਸੇ ਮੁੰਡਾ ਕੱਲਾ ਹੀ ਗਿਆ ਸੀ ਇਹ ਥਾਣੇ ਤੱਕ ਭੱਜਾ ਗਿਆ ਅੱਗੋਂ ਉਹਦੇ ਸੋੜੇ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਉਹ ਕਹਿੰਦਾ ਤੈਨੂੰ ਕਿਹਾ ਸੀ ਘਰ ਨਾ ਆਵੀਂ ਹਲੇ ਸ਼ੁਰੂਆਤ ਹੈਗੀ ਤੈਨੂੰ ਹੁਣ ਗੋਲੀਆਂ ਮਾਰ ਦਿਆਂ ਸਿੱਧੀਆਂ ਕਿੰਨੇ ਵਜੇ ਦੀ ਗੱਲ ਹੈ ਇਹ ਨੋ ਮੋਸੜੇ 9 ਵਜੇ ਦੀ ਗੱਲ ਨਹੀਂ ਕਿੰਨੇ ਕੁ ਮੁੰਡੇ ਆਏ ਸੀ ਜਿਨ੍ਹਾਂ ਨੇ ਉਹਦਾ ਤੇਰਾ ਮਾਰੇ ਦਾਤਾ ਦਾਤਾ ਤੇ ਕੇਤਨ ਨੇ ਤੇ ਸ਼ਿਵੂ ਨੇ ਮਾਰੇ ਤੇ ਨਾਲ ਚਾਰ ਪੰਜ ਮੁੰਡੇ ਸੀ ਉਹਨਾਂ ਦੀ ਵੀ ਹੱਥ ਫੜੀ ਗਏ ਭੱਜ ਗਏ ਮੋਕਾ ਛੱਡ ਕੇ ਆਪਣਾ ਮੋਟਰਸਾਈਕਲ ਛੱਡ ਕੇ ਉਥੇ ਭੱਜ ਗਏ ਚੱਪਲਾ ਮੇਰੀਆਂ ਭਾਈਓ ਚੱਪਲਾਂ ਦੀਆਂ ਉਥੇ ਆ ਤੁਸੀਂ ਉਹਨਾਂ ਦੀ ਕਾਰਵਾਈ ਕੀਤੀ। ਪੁਲਿਸ ਉਹਨਾਂ ਨੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਕਿ ਉਹਨਾਂ ਨੇ ਸਿਰ ਡਾਟ ਕਟਾ ਕੇ ਸਾਨੂੰ ਦੇਤੀਏ ਤੇ ਮੁੰਡੇ ਦੀ ਹਾਲਤ ਜਦਾ ਖਰਾਬ ਹੋ ਗਈ ਦੁਬਾਰਾ ਖਾਣ ਨਹੀਂ ਨਹੀਂ। ਖਾਣੇ ਪਿਆਣੇ ਕੋਈ ਨਹੀਂ ਆਇਆ। ਨਹੀਂ ਕੋਈ ਵੀ ਨਹੀਂ ਆਇਆ। ਤੁਹਾਨੂੰ ਕੀ ਲੱਗਦਾ ਪੁਲਿਸ ਉਹਨਾਂ ਨਾਲ ਮਿਲੀ ਹੈ? ਪੁਲਿਸ ਉਹਨਾਂ ਨਾਲ ਮਿਲੀ ਹੋਈ ਹੈ ਪੂਰੀ ਪੂਰੀ ਮਿਲੀ ਹੋਈ ਹੈ। ਅੱਗੇ ਵੀ ਉਹਨਾਂ ਨੇ ਸਾਡਾ ਝਗੜਾ ਹੋਇਆ ਸੀ ਦਾਜੀ ਨਾਮਾ ਕਰਨ ਤੋਂ ਬਾਅਦ ਇੱਕ ਮਹੀਨਾ ਬਾਅਦ ਉਹਨਾਂ ਨੇ ਸਾਡੇ ਝੂਠੇ ਬੱਚੇ ਕੀਤੇ ਉਹਨਾਂ ਨੇ। ਉਹਨਾਂ ਨੇ ਕੋਈ ਪੋਲਿਟਿਕਲ ਦਬਾਅ ਹਾਂਜੀ ਹਾਂਜੀ ਪੋਲਿਟਿਕਸ਼ਨ ਪਾਰਟੀ ਕੰਮ ਨਾਲ ਬਹੁਤ ਮਿਲੀਆਂ ਹੋਈਆਂ। ਉਹਨੂੰ ਦਬਾਅ ਕਰਕੇ ਤੁਹਾਡੇ ਕੋਲ ਸਾਡੇ ਨਾਲ ਹਾਂਜੀ ਸਾਡੇ ਨਾਲ ਬਿਲਕੁਲ ਧੱਕਾ ਹੋਣ ਦੇ ਜੀ ਕੀ ਮੰਗੀ ਕਰਦੇ ਨੇ ਮੰਗ ਸਾਨੂੰ ਇਹੀ ਚਾਹੀਦੀ ਹੈ ਕਿ ਮੇਰੇ ਫਾਦਰ ਤੇ ਮੇਰਾ ਭਰਾ ਇਹ ਵਜਾ ਦੇ 5 ਮਹੀਨੇ ਹੋ ਗਏ ਘਰੋਂ ਬੇਕਾਰ ਹੋਏ ਦੇ ਜੀ ਸਾਡੇ ਘਰ ਵਿੱਚ ਉਹਦਾ ਸੋਹਰਾ ਉਹ ਬੁੰਡੇ ਹੈਗੇ ਨੇ ਦੋ ਨੰਬਰ ਦਾ ਕੰਮ ਕਰਦੇ ਹੈਗੇ ਜੇ ਉਹ ਸਾਡੇ ਘਰ ਵਿੱਚ ਪੂਰਾ ਕਬਜ਼ਾ ਕਰਨਾ ਚਾਹੁੰਦੇ ਜੀ ਇਹਨਾਂ ਨੂੰ ਘਰ ਨਹੀਂ ਵੜਨ ਦਿੰਦੇ ਅਸੀਂ ਜੇ ਅਸੀਂ ਜਾਂਦੇ ਆ ਤਾਂ ਸਾਡੇ ਤੇ ਝੂਠੇ ਪੱਤੇ ਕਰਵਾ ਦਿੱਤੇ ਉਹਨਾਂ ਨੇ ਅਸੀਂ ਕਹਿੰਦੇ ਸਾਡੇ ਪਿਓ ਦੀ ਜਾਇਦਾਦ ਤੇ ਕਿਸੇ ਨੂੰ ਕੋਈ ਕਾੜ ਨਹੀਂ ਸਕਦਾ ਸਾਡੇ ਤੇ ਉਹਨਾਂ ਦੇ ਝੂਠੇ ਪੱਤੇ ਚਾਹਾਂ ਪਹਿਲਾਂ ਦੇ ਪੱਤੇ ਕਰਾ ਦਿੱਤੇ ਅਸੀਂ ਆਪਣੇ ਜਮਾਨ ਦਾ ਕਰਾਈਆਂ ਰੋ ਜਾਣਾ ਭਈ ਨਾ ਕਿੱਥੋਂ ਰਣਾ ਜੀ ਲੋਰੀ ਦੇਖਾ ਕੀ ਗੱਲ ਬਾਤ ਹੈ ਤੁਹਾਡਾ ਬੜੀ ਗੱਲ ਬਾਤ ਕੋਈ ਨਹੀਂ ਆਈ ਆਹਨੇ ਨਾਲ ਇਹਦੇ ਪਰਦੇ ਕਰਾਏ ਪਹਿਲਾਂ ਤੇ ਝੂਠੇ ਆਈ ਭਾਈ ਉਹਨੂੰ ਜਮਾਨ ਤੇ ਮਿਲ ਗਈ ਅੱਜ ਅਸੀਂ ਕਰੇ ਗਏ ਆ ਜਿਹੜੀ ਚਾਬੀ ਜਿਹੜੀ ਹੈ ਨਾ ਗੱਲ ਤੇ ਟੋਕ ਲੈ ਇੱਕ ਆਰ ਦੀ ਟੋਕ ਲੈ ਤੇ ਸਗਲ ਜੀ ਲੈ ਕੇ ਆਏ ਲੈ ਕੇ ਚਾਬੀ ਮੈਂ ਕਿਹਾ ਚਾਬੀ ਕਾਰ ਦੀ ਦੇ ਦੇਣਾ ਮੈਂ ਨਾ ਭਾਈ ਘਾਰ ਗਿਆ ਮੈਂ ਤੁਹਾਡੇ ਅੱਗੇ ਗਿਆ ਮੈਂ ਆਂਦੇ ਲਾ ਲਾਤਾ ਮੈਨੂੰ ਮਾਰਤਾ ਕਿਨੇ ਬੰਦੇ ਨੇ ਹਮਲਾ ਕੀਤਾ ਤੁਹਾਡੇ ਤੇ ਭਾਈ ਇਦਾਂ ਸ਼ਿਵਮ ਭਗੇ ਦੋਨੋ ਜਣੇ ਮੈਂ ਭਾਈ ਆਪਣਾ ਬਚਾ ਲ ਕੇ ਅੱਗੇ ਕੋਸ਼ਿਸ਼ ਕੀਤੀ ਅੱਗੇ ਜਾ ਕੇ ਜੇ ਸੋਲੇ ਨੇ ਮੈਨੂੰ ਫਾੜ ਲਿਆ ਕਹਿੰਦਾ ਮੈਂ ਤੈਨੂੰ ਕਾਇਨਾ ਕਹੋ ਨਾ ਨੀ ਇਹ ਤੇ ਸ਼ੁਰੂਆਤ ਹੈ ਤੇਰੀ ਹਰੇਕਾ ਤੈਨੂੰ ਮੈਂ ਗੋਲੀਆਂ ਮਰਵਾ ਦਿੰਦੀ ਐ ਤੇ ਪੁਲਿਸ ਪੁਲਿਸ ਨੂੰ ਭਾਈ ਪੁਲਸਾਰੇ ਕੋਈ ਕਾਰਵਾਈ ਨਹੀਂ ਕਰਦੇ ਭਾਈ ਸਾਡੇ 4 ਮਹੀਨੇ ਤੋਂ ਹੋਵੇ ਲੜਾਈ ਕਰਦੇ ਵੇ ਤੁਹਾਨੂੰ ਕੀ ਲੱਗਦਾ ਪੁਲਿਸ ਮੇਰੀ ਹੀ ਹੋਰ ਮੇਰੀ ਹੀ ਭਾਈ ਸਰ ਮੇਲ ਤੱਕਣ ਪਾਈਆਂ ਵਾ ਇਹਨਾਂ ਨਾਮ ਕੀ ਕੀ ਉਹਨਾਂ ਜਿੰਨਾਂ ਦਾ ਸੱਤਾ ਮਾਰੀਆਂ ਭਾਈ ਕੀ ਤਾਂ ਸ਼ੋਹ ਨੇ ਮੱਥਾ ਤਾਂ ਮਾਰੀਆਂ ਵਾ ਉਹ ਸੋਰਾ ਵੀ ਨਾਲ ਹੀ ਅੱਗੋਂ ਨੇ ਫੜ ਲਿਆ ਮੈਨੂੰ ਤੂੰ ਥੋੜੇ ਜਿਹਾ ਕੀ ਨਾ ਦੇ ਕੋਈ ਕੀ ਭਾਈ ਪੰਨੇ ਵੀ ਭਾਈ ਵੀ ਲੋਕ ਜਾ ਕੇ ਫੜ ਲਿਆ ਉਹ ਤੁਹਾਡੇ ਥਾਣੇ ਸਾਹਮਣੇ ਉੱਥੇ ਪੈ ਗਿਆ ਵਾ ਹਾਂਜੀ ਕਿਸੇ ਤੋਂ ਮਾਮਲਾ ਆਇਆ ਜਾਂ ਝਗੜਾ ਆਇਆ ਦੱਸ ਦੋ ਬੱਚੇ ਕੀ ਹਾਂਜੀ ਰਾਜੂ ਨੇ ਆਇਆ ਜੀ ਝਗੜਾ ਆਇਆ ਇਹਨਾਂ ਦਾ ਤੇ ਇਹਨਾਂ ਨੂੰ ਡਾਕਟਰ ਲਿਆਂਦਾ ਵਾ ਸਰਟਾ ਲਿਖਿਆ ਜਿਹੜਾ ਵੀ ਡਾਕਟਰ ਸਾਹਿਬ ਨਾਲ ਮੈਡੀਕਲ ਕਰਨ ਦੇ ਨੇ ਜਿਹੜੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਰਵਾਈ ਹੋ ਜੂਗੀ ਥਾੜੇ ਕੰਪਲੀਟ ਕਰਾਈ ਕੀ ਤੁਹਾਡੇ ਉਹਨੂੰ ਥਾੜੇ ਕੰਪਲੀਟ ਹੋ ਜਾਂਦੇ ਡਾਕਟਰ ਲੈਂਦਾ ਉਹ ਕੰਪਲੀਟ ਹੋ ਗਈ ਜੀ ਜੁਡਾ